ਹਾਂਜੀ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤਾਂ ਕੱਲ੍ਹ ਇੱਕ ਵੀਡੀਓ ਪਾਈ ਸੀ ਕਿ ਆਪਾਂ ETT ਦੀ ਤੇ ਮਾਸਟਰ ਕੈਡਰ ਦੀ ਯੂਨੀਅਨਾਂ ਦੇ ਬਾਰੇ ਵੀ ਆਪਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਹਨਾ। ਉਹ ਵੀਡੀਓ ਦਾ ਲਿੰਕ ਆਪਾਂ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਵੀ ਪਾ ਦਾਂਗੇ, ਤੁਸੀਂ ਦੇਖ ਲਿਓ ਵੀ ਉਹ ਵੀਡੀਓ 'ਚ ਆਪਾਂ ਤੁਹਾਨੂੰ ਜਿਹੜੀਆਂ ਗੱਲਾਂ ਕਹੀਆਂ ਸੀ, ਉਹ ਅੱਜ ਇੱਕ ਆਰਟੀਕਲ ਛਪਿਆ ਨਿਊਜ਼ ਚੈਨਲ ਦੇ ਮਾਧਿਅਮ ਰਾਹੀਂ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਨਿਊਜ਼ ਚੈਨਲ ਦੇ ਅਖਬਾਰ ਦੀ ਇੱਕ ਕਟਿੰਗ ਆ ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਤੇਤੀ ਸੌ ਇਕਿਆਸੀ ETT ਟੀਚਰਾਂ ਦੀ ਭਰਤੀ ਮੁਕੰਮਲ। ਹੁਣ ਇਹ ਗੱਲਾਂ ਕੀ ਆ ਵੀ ਆਪਾਂ ਉਹਦੇ 'ਚ ਕੀ ਗੱਲਾਂ ਕਰੀਆਂ ਸੀ ਤੇ ਉਹ ਆਪਾਂ ਕਿਉਂ ਕਹਿ ਰਹੇ ਹਾਂ ਵੀ ਸੱਚ ਹੋ ਗਈਆਂ? ਕਿਉਂਕਿ ਤੁਸੀਂ ਹੁਣ ਦੇਖੋ, ਜਿਹੜੀ ਭਰਤੀ ਸਰਕਾਰ ਨੇ ਕੱਢੀ ਹੋਈ ਆ ਪਹਿਲਾਂ ਤੇਈ ਸੌ ਚੌਂਹਠ ਤੇ ਉਨਾਹਠ ਚੁਰਾਨਵੇਂ, ਇਹ ਉਸੇ ਭਰਤੀ ਨੂੰ ਦਿਖਾ ਕੇ ਹੀ ਇੱਕ ਤੋਂ ਡੇਢ ਸਾਲ ਅੱਗੇ ਆਪਦਾ ਸਿਸਟਮ ਚਲਾਉਣਗੇ ਕਿ ਹਾਂ, ਅਸੀਂ ਇੰਨੀ ਭਰਤੀ ਕਰ ਲਈ। ਤੁਹਾਨੂੰ ਕੋਈ ਵੀ ਭਰਤੀ ਸਰਕਾਰ ਦੇਣ ਦੇ ਮੂਡ 'ਚ ਨਹੀਂ ਹੈਗੀ, ਕਿਉਂਕਿ ਤੁਹਾਡੀ ਯੂਨੀਅਨ, ਉਹੀ ਗੱਲ ਆ ਕਿ ਯੂਨੀਅਨ ਸਟਰੋਂਗ ਨਹੀਂ ਹੈਗੀ, ਇਹਨਾਂ 'ਤੇ ਕੋਈ ਪ੍ਰੈਸ਼ਰ ਨਹੀਂ ਹੈਗਾ, ਠੀਕ ਆ। ਤਾਂ ਇਸ ਕਰਕੇ ਤੁਹਾਡੀ ਜਿਹੜੀ ਭਰਤੀ ਆ, ਜੇ ਤੁਸੀਂ ਕਹੋ ਵੀ ਪੱਚੀ 'ਚ ਤੁਹਾਨੂੰ ਭਰਤੀ ਮਿਲ ਜੂਗੀ, ਨਹੀਂ ਮਿਲਦੀ। ਗੱਲ ਕੌੜੀ ਲੱਗੂਗੀ ਤੁਹਾਨੂੰ, ਪਰ ਇਹ ਗੱਲ ਸੱਚੀ ਆ। ਪੱਚੀ 'ਚ ਤੁਹਾਨੂੰ ਗੱਲ ਕਲੀਅਰ ਵੀ ਹੋ ਜੂਗੀ ਕਿ ਆਪਾਂ ਕੱਲ੍ਹ ਵੀ ਇਸੇ ਆਧਾਰ 'ਤੇ ਗੱਲ ਕਰੀ ਸੀ ਤੇ ਅੱਜ ਇੱਕ ਨਿਊਜ਼ ਪੇਪਰ ਦੇ ਵਿੱਚ ਇਹ ਆਰਟੀਕਲ ਖੁਦ ਛਪ ਕੇ ਆਇਆ, ਕੋਈ ਆਪਾਂ ਆਪਣੇ ਵੱਲੋਂ ਟਾਈਪ ਨਹੀਂ ਕਰਵਾਇਆ ਹੈਗਾ, ਕਿ ਇਹਨਾਂ ਨੇ ਗਿਆਰਾਂ ਹਜ਼ਾਰ ਸਿੱਖਿਆ ਵਿਭਾਗ 'ਚ ਨੌਕਰੀਆਂ ਦੇ ਦਿੱਤੀਆਂ, ਨੌਕਰੀਆਂ ਇਹਨਾਂ ਨੇ ਇਹ ਚੀਜ਼ਾਂ ਕਹਿ ਰਹੇ ਨੇ, ਠੀਕ ਆ। ਤੇ ਉਹਦੇ ਵਿੱਚ ਹੁਣ ਛਿਆਹਠ ਪੈਂਤੀ ਇਨਕਲੂਡ ਕਰ ਲਈ ਇਹਨਾਂ ਨੇ, ਜਿਹੜੀ ਕਿ ਪੁਰਾਣੀ ਸਰਕਾਰ ਦੀ ਸੀ, ਠੀਕ ਆ, ਤੇ ਇਕਤਾਲੀ ਇਕਾਹਠ, ਤੇ ਉਹ ਚੀਜ਼ਾਂ ਇਨਕਲੂਡ ਕਰਕੇ ਇਹਨਾਂ ਨੇ ਗਿਆਰਾਂ ਹਜ਼ਾਰ ਦਿਖਾਤੀ। ਤੇ ਹੁਣ ਜਿਹੜੀ ਤੇਈ ਚੌਂਹਠ ਤੇ ਉਨਾਹਠ ਚੁਰਾਨਵੇਂ ਵੀ ਜਿਹੜੀ ਪੁਰਾਣੀ ਸਰਕਾਰਾਂ ਦੀ ਆ, ਉਹਨੂੰ ਵੀ ਇਹ ਆਪਦੀ ਪ੍ਰਾਪਤੀ ਦੱਸ ਕੇ ਤੁਹਾਡੀ ਕੋਈ ਵੀ ਭਰਤੀ ਇੱਕ ਸਾਲ ਤੱਕ ਨਹੀਂ ਆਊਗੀ, ਇਹ ਗਰੰਟੀ ਆਪਣੀ, ਜੇਕਰ ਤੁਸੀਂ ਘਰਾਂ ਚੋਂ ਬਾਹਰ ਨਾ ਨਿਕਲੇ, ਯੂਨੀਅਨ ਦਾ ਸਾਥ ਕਿਸੇ ਦਾ ਨਾ ਦਿੱਤਾ, ਕੋਈ ਸੰਘਰਸ਼ ਨਾ ਵਿੱਢੇ। ਤੁਹਾਨੂੰ ਮੈਂ ਕੱਲ੍ਹ ਵੀ ਹਿਸਟਰੀ ਦੀਆਂ ਗੱਲਾਂ ਦੱਸੀਆਂ ਸੀ, ਅੱਜ ਵੀ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰ ਦਿੰਦਾ ਇਸ ਵੀਡੀਓ 'ਚ। ਜੇਕਰ ਆਪਾਂ ਗੱਲ ਕਰੀਏ ਦੋ ਹਜ਼ਾਰ ਵੀਹ ਦੇ ਵਿੱਚ ਤੇਈ ਚੌਂਹਠ ਆਈ, ਇੱਕੀ 'ਚ ਛਿਆਹਠ ਪੈਂਤੀ ਆਈ, ਚਲੋ ਬਾਈ 'ਚ ਇਹਨਾਂ ਨੇ ਜਿਹੜਾ ਇੱਕੀ ਵਾਲਾ ਉਨਾਹਠ ਚੁਰਾਨਵੇਂ ਦਾ ਨੋਟੀਫਿਕੇਸ਼ਨ ਸੀ, ਉਹ ਰਿਵਾਈਜ਼ ਕਰਕੇ ਇਹਨਾਂ ਨੇ ਉਨਾਹਠ ਚੁਰਾਨਵੇਂ ਭਰਤੀ ਦੇ ਦਿੱਤੀ। ਉਹ ਭਰਤੀਆਂ ਕਿਉਂ ਆਈਆਂ? ਕਿਉਂਕਿ ਉਦੋਂ ਯੂਨੀਅਨਾਂ ਦਾ ਪ੍ਰੈਸ਼ਰ ਸੀਗਾ। ਤੇ ਹੁਣ ਤੇਈ ਤੇ ਚੌਵੀ 'ਚ ਕੋਈ ਭਰਤੀ ਨਹੀਂ ਆਈ, ਕਿਉਂਕਿ ਯੂਨੀਅਨ ਨੂੰ ਸਟੂਡੈਂਟ ਸਪੋਰਟ ਹੀ ਨਹੀਂ ਕਰ ਰਹੇ। ਪੁਰਾਣੇ ਸਮਿਆਂ 'ਚ ਜਦੋਂ ਅੱਜ ਤੋਂ ਪੰਜ ਦਸ ਸਾਲ ਪਹਿਲਾਂ ਜਦੋਂ ਭਰਤੀਆਂ ਨਹੀਂ ਆਉਂਦੀਆਂ ਸੀ, ਆਪਾਂ ਵੇਖਦੇ ਸੀ ਵੀ ਟੀਚਰਾਂ ਦੀ ਕਿੰਨੀ ਕੁੱਟ ਪੈਂਦੀ ਸੀ। ਹੁਣ ਤਾਂ ਉਹ ਵੀ ਨਹੀਂ ਪੈਂਦੀ, ਠੀਕ ਆ, ਬਹੁਤ ਘੱਟ ਆ। ਚਲੋ ਜੇਕਰ ਕੋਈ ਜ਼ਿਆਦਾ ਵੱਡਾ ਸੰਘਰਸ਼ ਵਿੱਢਿਆ ਜਾਵੇ, ਕੋਈ ਰੌਲਾ ਪੈ ਜੇ, ਫਿਰ ਪੈ ਜਾਂਦੀ ਆ। ਪਰ ਉਦੋਂ ਕੀ ਸੀਗਾ ਵੀ ਜਿਹੜੀ ਭਰਤੀ ਸੀਗੀ ਤੇ ਸਟੂਡੈਂਟ ਉੱਥੇ ਜਦੋਂ ਪਹੁੰਚਦੇ ਸੀ ਭਰਤੀ ਵਾਸਤੇ, ਸੰਘਰਸ਼ ਕਰਦੇ ਸੀ, ਤਾਂ ਉਹਨਾਂ ਨੂੰ ਭਰਤੀ ਮਿਲਦੀ ਸੀ। ਉਦੋਂ ਉਹਨਾਂ ਨੂੰ ਆਪਦੇ ਉੱਤੇ ਕੋਈ ਨਾ ਕੋਈ ਐਕਸ਼ਨ ਵੀ ਲੈਣਾ ਪੈਂਦਾ ਸੀ, ਲਾਈਕ that ਕਿ ਉਹਨਾਂ ਨੂੰ ਕੋਈ ਟੈਂਕੀ 'ਤੇ ਚੜ੍ਹਨਾ ਪੈ ਗਿਆ ਜਾਂ ਕਈ ਤਰ੍ਹਾਂ ਦੇ ਉਹਨਾਂ ਨੂੰ ਇਹੋ ਜਿਹੇ ਸਰਕਮਸਟੈਂਸਸ ਬਣ ਜਾਂਦੇ ਸੀ ਕਿ ਉਹਨਾਂ ਨੂੰ ਦਿਖਾਉਣਾ ਪੈਂਦਾ ਸੀ ਵੀ ਸਾਡੀ ਜਾਨ 'ਤੇ ਖਤਰਾ, ਠੀਕ ਆ। ਹੁਣ ਤਾਂ ਉਹੋ ਜਿਹਾ ਵੀ ਕੋਈ ਕੇਸ ਨਹੀਂ। ਹੁਣ ਤਾਂ ਸਿਰਫ ਤੁਸੀਂ ਇੱਕ ਗਿਣਤੀ ਦਿਖਾਉਣੀ ਆ ਕਿਸੇ ਕਿਤੇ ਰੋਸ ਮੁਜ਼ਾਹਰੇ ਦੇ ਵਿੱਚ, ਜਿੰਨੀ ਵੱਧ ਤੋਂ ਵੱਧ ਗਿਣਤੀ ਦਿਖਾ ਦੋਗੇ, ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਜ਼ਿਆਦਾ ਇਨਫਲੂਐਂਸ ਆ, ਠੀਕ ਆ। ਉਦੋਂ ਚਲੋ ਘੱਟ ਸੀਗਾ, ਉਦੋਂ ਅਖਬਾਰਾਂ 'ਤੇ ਅਤੇ ਜਾਂ ਆਪਾਂ ਕਹਿ ਦਈਏ ਨਿਊਜ਼ ਚੈਨਲ ਜਿਹੜੇ ਟੀਵੀਆਂ 'ਤੇ ਆਉਂਦੇ ਹੁੰਦੇ ਸੀ, ਉੱਥੇ ਗੱਲ ਆਉਂਦੀ ਸੀ, ਪਰ ਹੁਣ ਤਾਂ ਗੱਲ ਸੋਸ਼ਲ ਮੀਡੀਆ 'ਤੇ ਇੱਕ ਮਿੰਟ ਦੇ ਵਿੱਚ ਪੂਰੀ ਦੁਨੀਆ 'ਚ ਪਹੁੰਚ ਜਾਂਦੀ ਹੈ। ਤਾਂ ਤੁਸੀਂ ਸਾਰੇ ਸਿਆਣੇ ਹੋ, ਸਮਝਦਾਰ ਹੋ, ਤੁਹਾਨੂੰ ਪਹਿਲਾਂ ਵੀ ਕਿਹਾ ਹੋਇਆ ਕਿ ਜੇਕਰ ਤੁਸੀਂ ਆਪਦੀ ਭਰਤੀ ਲੈਣੀ ਆ, ਤੁਸੀਂ ਇਹ ਚੀਜ਼ਾਂ ਕਰ ਲਓਗੇ ਨਾ, ਤਾਂ ਹੋ ਸਕਦਾ ਕਿ ਤੁਸੀਂ ਇਸ ਸਰਕਾਰ ਦੇ ਵਿੱਚ ਦੋ ਭਰਤੀਆਂ ਲੈ ਲਓ ETT cadre ਅਤੇ ਮਾਸਟਰ ਕੇਡਰ ਦੀਆਂ। ਪਰ ਤੁਹਾਨੂੰ ਕਰਨਾ ਪਊਗਾ ਇੱਕੋ ਇੱਕ ਕੰਮ ਕਿ ਯੂਨੀਅਨ ਜਿੱਥੇ ਕੋਈ ਕਾਲ ਦਿੰਦੀ ਆ, ਕੋਈ ਧਰਨਾ, ਕੋਈ ਰੋਸ ਪ੍ਰਦਰਸ਼ਨ ਕਰਦੀ ਆ, ਉੱਥੇ ਆਪਦੀ ਯੂਨੀਅਨ ਦੇ ਨਾਲ ਖੜ੍ਹਨਾ ਪਊਗਾ, ਘਰਾਂ 'ਚੋਂ ਬਾਹਰ ਨਿਕਲਣਾ ਪਊਗਾ। ਫੇਰ ਤੁਹਾਨੂੰ ਇੱਕ ਦੀ ਥਾਂ ਦੋ ਭਰਤੀਆਂ ਵੀ ਮਿਲ ਜਾਣਗੀਆਂ ਜੇਕਰ ਤੁਸੀਂ ਆਪਦੀ ਸਟਰੈਂਥ ਵਿਖਾ ਦੋਗੇ। ਨਹੀਂ ਤਾਂ ਭਾਈ ਲੱਗੇ ਰਹੋ, ਦੋ ਹਜ਼ਾਰ ਸਤਾਈ 'ਚ ਇਲੈਕਸ਼ਨ ਹੋਣੇ ਆ ਅਤੇ ਉਦੋਂ ਜਾਂਦੀ ਹੋਈ ਸਰਕਾਰ ਇੱਕ ਤੁਹਾਨੂੰ ਭਰਤੀ ਦੇ ਕੇ ਜਾਊਗੀ। ਉਹ ਭਰਤੀ ਕਿੰਨੀ ਕੁ ਹੋਊਗੀ? ਇੱਕ ਸਿਰਫ ਨਾਂ ਦੀ ਭਰਤੀ ਹੋਊਗੀ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਬਸ। ਜੇਕਰ ਸੰਘਰਸ਼ ਵਿੱਢ ਲਓਗੇ, ਭਰਤੀ ਵੀ ਜ਼ਿਆਦਾ ਲੈ ਲਓਗੇ, ਅਤੇ ਹੋ ਸਕਦਾ ਕਿ ਜੇਕਰ ਤੁਸੀਂ ਚੰਗਾ ਸੰਘਰਸ਼ ਆਪਦਾ, ਚੰਗੀ ਸਟਰੈਂਥ ਦਿਖਾ ਜਾਓ, ਤਾਂ ਤੁਸੀਂ ਇੱਕ ਦੀ ਥਾਂ ਦੋ ਭਰਤੀਆਂ ਇਸ ਸਰਕਾਰ ਦੇ ਵਿੱਚ ਲੈ ਲਓ। ਇਹ ਗੱਲਾਂ ਜ਼ਰੂਰ ਅਮਲ ਕਰਿਓ। ਧੰਨਵਾਦ।